ਕੀ ਬੈਰੀਅਰ ਦੇ ਉੱਤੇ ਜੀ ਗੱਲ ਕਰੀਏ ਤੇ ਕਿਸਾਨ ਡਟੇ ਹੋਏ ਨੇ ਔਰ ਉਸੇ ਦੇ ਵਿਚਕਾਰ ਇੱਕ ਐਸੀ ਖਬਰ ਆਦੀ ਹੈ ਕਿ ਇੱਕ ਕਿਸਾਨ ਦੀ ਜਿਹੜੀ ਹੈ ਸਵੇਰੇ ਉੱਥੇ ਮੌਤ ਹੋ ਗਈ ਔਰ ਉਹ ਕਿਸਾਨ ਗਿਆਨ ਸਿੰਘ ਦੀ ਗੱਲ ਕਰੀਏ ਤੇ ਗੁਰਦਾਸਪੁਰ ਪਿੰਲੇ ਨਾਲ ਰਹਿਣ ਵਾਲਾ ਕਿਸਾਨ ਔਰ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਇੱਕ ਗਮੀ ਦਾ ਮਾਹੌਲ ਹੈ ਇੱਕ ਐਸਾ ਮਾਹੌਲ ਹੈ ਕਿ ਜਿਹੜਾ ਕਦੀ ਸੋਚਿਆ ਵੀ ਨਹੀਂ ਉਹਨਾਂ ਨੇ 70 ਸਾਲ ਬਜ਼ੁਰਗ ਸੀ ਔਰ 11 ਤਰੀਕ ਨੂੰ ਉਹ ਦਿੱਲੀ ਵੱਲ ਪਹੁੰਚ ਕੀਤੇ ਔਰ ਇਸ ਅੰਦੋਲਨ ਦਾ ਹਿੱਸਾ ਬਣੇ ਔਰ ਜੇ ਗੱਲ ਕਰੀਏ ਤੇ ਜਿਆਨ ਸਿੰਘ ਜਣਜੀ ਪਿਛਲੇ ਉਹਨਾਂ ਦਾ ਪਰਿਵਾਰ ਦਾ ਇਹ ਕਹਿੰਦਾ ਕਿ ਸ਼ੁਰੂ ਤੋਂ ਹੀ ਉਹ ਕਿਸਾਨੀ ਅੰਦੋਲਨ ਦਾ ਹਿੱਸਾ ਬੰਦੇ ਰਹੇ ਚਾਹੇ ਕੋਈ ਵੀ ਕਿਸਾਨ ਕਟਨੇਆਂ ਦੀ ਗੱਲ ਹੋਵੇ ਜਾਂ ਪਿਛਲੇ ਦਿੱਲੀ ਅੰਦੋਲਨ ਦੀ ਗੱਲ ਹੋਵੇ ਉਦੋਂ ਵੀ ਉੱਥੇ ਸ਼ੰਭੂ ਬੈਰੀਕਟ ਦੇ ਉੱਤੇ ਜਾਂ ਅੱਗੇ ਸਿੰਘੂ ਬਾਰਡਰ ਦੇ ਉੱਤੇ ਉਹ ਡਟੇ ਰਹੇ ਔਰ ਅੱਜ ਵੀ 11 ਤਰੀਕ ਨੂੰ ਇੱਥੋਂ ਗਏ ਸੀ ਘਰੋਂ ਔਰ ਰਾਤੀ ਦੇਰ ਰਾਤ ਉਹਨਾਂ ਦੀ ਪਰਿਵਾਰ ਨਾਲ ਜ਼ਰੂਰ ਗੱਲ ਹੋਈ ਲੇਕਿਨ ਸਵੇਰੇ ਸੁਣਿਆ ਮਿਲਦਾ ਕਿ ਉਹਨਾਂ ਦੀ ਹਾਲਾਤ ਖਰਾਬ ਹੋ ਗਏ ਔਰ ਅਥਰੂ ਗੈਸ ਦਾ ਕਿਰਾ ਉਹ ਗੈਸ ਚੜਨ ਕਰਕੇ ਪਹਿਲੇ ਇੱਕ ਪ੍ਰਾਈਵੇਟ ਹਸਪਤਲ ਚ ਲਿਜਾਇਆ ਜਾਂਦਾ ਉਸ ਤੋਂ ਬਾਅਦ ਰਜਿੰਦਰਾ ਹਸਪਤਲ ਦੇ ਵਿੱਚ ਉਹਦਾ ਇਲਾਜ ਹੋ ਜਾਂਦਾ ਔਰ ਆਪਾਂ ਪਰਿਵਾਰ ਨਾਲ ਗੱਲ ਕਰਦੇ ਅੱਜ ਪਰਿਵਾਰ ਦੇ ਵਿੱਚ ਇੱਕ ਬੜਾ ਗਮੀ ਦਾ ਮਾਹੌਲ ਹੈ ਕਿਦਾਂ ਦਾ ਇੱਕ ਵੀ ਸੁਨਿਆ ਮਿਲਿਆ ਤੁਹਾਨੂੰ ਹਾਂਜੀ ਬਹੁਤ ਗਮੀ ਕੀ ਸੁਨਿਆ ਕੀ ਮਿਲਿਆ ਉਸ ਪਰਿਵਾਰ ਨੂੰ ਹਾਂਜੀ ਸਰਪੰਚ ਨੂੰ ਫੋਨ ਲਾਇਆ ਕਿ ਠੀਕ ਨਹੀਂ ਹੈ ਇਹ ਮੁੜ ਕੇ ਡੈੱਟ ਹੋਈ ਡੈੱਟ ਜੇ ਤੋਂ ਪਟਿਆਲਾ ਹਸਪਤਲ ਤਾਂ ਕਿ ਕਿ ਕਿਨੇ ਦਾ ਇੱਕ ਗਿਆਨ ਸਿੰਘ ਜੀ ਦੀ ਜੇ ਗੱਲ ਕਰੀਏ 70 ਸਾਲਾ ਬਜ਼ੁਰਗ ਪਰਿਵਾਰ ਦੇ ਉੱਤੇ ਤੇ ਇੱਕ ਬੜਾ ਕਹਿੰਦੇ ਬਜ਼ੁਰਗਾਂ ਦਾ ਬੜੀ ਘਰ ਦੇ ਉੱਤੇ ਸਹਾਰਾ ਹੁੰਦਾ ਹਾਂ ਜੀ ਹਾਂ ਜੀ ਘਰ ਦੇ ਰਾਖੀ ਬੜੇ ਤਾਂ ਚਾਚਾ ਜੀ ਛੋਟੀ ਛੋਟੀ ਬੱਚੀਆਂ ਨਾਲ ਕਿਤੇ ਬਹੁਤ ਪਿਆਰ ਹੀ ਹੈ ਚਾਚਾ ਜੀ ਘਰ ਦਾ ਜਿੰਦਾ ਹੀ ਜਿੱਤੇ ਮਰਦੀ ਵੱਡੇ ਦਾ ਕੰਮ ਹੀ ਖੁੱਲਾ ਬੂਹੇ ਛੱਡ ਕੇ ਚੱਲ ਜਣੇ ਬਹੁਤ ਹੀ ਸਾਡਾ ਚਾਚਾ ਜੀ ਨੇ ਪ੍ਰੇਮ ਹੀ ਕਿਦ ਲੀਨੇ ਧੋਨੇ ਪੋਣੇ ਆਖਾ ਪਾਲ ਬਹੁਤ ਪ੍ਰੇਮ ਹੀ ਵੱਡੇ ਦੇ ਕਿਦ ਜਾ ਤੀ ਕਿੰਨੇ ਕਹੀਆ 11 ਤਰੀਕ ਨੂੰ ਉਸ ਦਿਨ ਕੀ ਆ ਕਿ ਗਈ ਆਪਾਂ ਉੱਥੇ ਹਾਂਜੀ ਪਾਜੀ ਨਹੀਂ ਦਿੱਲੀ ਚੱਲੇ ਸਰਪੰਚ ਦੇ ਨਾਲ ਚੱਲੇ ਕੱਪੜੇ ਦਿੱਤੇ ਧੋ-ਧੋ ਸੂਟ ਦਿੱਤੇ ਕੰਬਲ ਦਿੱਤੇ ਆ ਤੇ ਤੁਹਾਨੂੰ ਜਿੰਨੇ ਦਿਨ ਤੱਕ ਲੱਗਣਗੇ ਕੋਈ ਨਹੀਂ ਤੇ ਇੱਧਰ ਟੱਕ ਕੇ ਰਹਿਣਾ ਤੁਸੀਂ ਪਹਿਲੇ ਵੀ ਜਾਂਦੇ ਸੀ ਹਾਂਜੀ ਪਾਜੀ ਪਹਿਲੋਂ ਵੀ ਜਾਂਦੇ ਪਹਿਲੋਂ ਜਦੋਂ ਸਾਡੀ ਸਰਪੰਚ ਨੇ ਕਿਸੇ ਨੇ ਕਹਣਾ ਉਹਦੇ ਨਾਲ ਜਾਣਾ ਜਾਣਾ ਹਾਂਜੀ ਹਾਲਾਤ ਕਿਦਾਂ ਦੇ ਆ ਕਰ ਹਾਲਾਤ ਪਾਜੀ ਮਾੜੇ ਆ ਤੇ ਲਗ ਪੈੜੀ ਦਾ ਵਾ ਮਾਹ ਮਾੜਾ ਮਟਾ ਟਾਈਮ ਚੱਤਾ ਚਿਰ ਤੇ ਕਰਜ਼ ਵੀ ਹਾਂਜੀ ਕਰ ਜਾ ਵੀ ਆ

ਹਾਲਤ ਬਹੁਤ ਦਰਸਜੋਗ ਹੈ ਜੀ ਜ਼ਮੀਨ ਦਾ ਇੱਕ ਕਿੱਲਾ ਉਤੋਂ ਗੁਣਗੁਣਾ ਜਾਰਾ ਕਰਦੇ ਹਾਂ ਤੇ ਢੜੀ ਢੱਪਾ ਕਰਨ ਵਾਲੇ ਹਾਂ ਫਿਰ ਵੀ ਉਹ ਕਿਸਾਨਾਂ ਦੇ ਨਾਲ ਸ਼ੁਰੂ ਤੋਂ ਜਾਂਦੇ ਸੀ ਦਿੱਲੀ ਵੀ ਪਹੁੰਚੇ ਸੀ ਦਿੱਲੀ ਵੀ ਮੋਰਜਾ ਫਤਹਾ ਕਰਕੇ ਫਿਰ ਵਾਪਸ ਆਏ ਸੀਗੇ ਤੇ ਹੁਣ ਇਥੋਂ 11 ਤਰੀਕ ਤੋਂ ਗਏ ਸੀਗੇ ਤੇ ਹਰਿਆਣਾ ਬਾਰਡਰ ਤੇ ਪਹੁੰਚੇ ਸੰਭੂ ਬੈਰੀਅਲ ਤੇ ਉੱਥੇ ਹਰਿਆਣਾ ਸਰਕਾਰ ਨੇ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰੀ ਬਣਾ ਰੱਖਿਆ ਹੈ ਉਥੇ ਅਥਰੂ ਦੇ ਗੈਸ ਦੇ ਗੋਲੇ ਛੁੱਟ-ਛੁੱਟ ਕੇ ਉਹਨਾਂ ਨੇ ਇਹਨਾਂ ਦੀ ਤਵੀਰ ਥੋੜੀ ਜਿਹੀ ਖਰਾਬ ਹੋ ਗਈ ਇਹਨੂੰ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਗਏ ਪਰ ਉੱਥੋਂ ਨਹੀਂ ਫਰਕ ਪਿਆ ਫਿਰ ਆਦਰ ਰਜਿੰਦਰਾ ਲੈ ਗਏ ਰਜਿੰਦਰਾ ਜਾ ਕੇ ਸਵੇਰ ਹੋਸੀ ਦੀਦਾ ਜਾਮ ਠੀਕ ਹੈ ਜੀ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਮੈਂ ਹੀ ਆ ਦੋ ਛੋਟੇ ਬੱਚੇ ਆ ਇੱਕ ਬੇੜੀ ਸਾਡਾ ਗੁਜਰਜੋਗ ਆ ਵਾ ਮੈਂ ਇਆਂ ਘਰ ਦੇ ਵਿੱਚ ਮੈਂ ਵੀ ਸਕੂਲ ਵਾਲੀ ਬਾਤ ਚਲਾਉਣਾ ਉਹ ਤੇ ਗੁੰਮ ਜਰਾ ਕਰਦੇ ਪਾਚੀ ਬੜਾ ਔਖਾ ਅੱਜ ਹਾਲਾਤ ਆਪਾਂ ਵੇਖਦੇ ਪਏ ਜੋ ਭਾਵੇਂ ਬਾਰਡਰ ਦੀ ਤਸਵੀਰ ਵੇਖੀਏ ਤੁਹਾਡੇ ਪਿੰਡ ਦੇ ਵਿੱਚ ਵੀ ਅੱਜ ਬਾੜਾ ਵਾਪਰੇ ਆ ਕਿੱਥੇ ਤੋਂ ਦੇਖਦੇ ਉਹ ਬਹੁਤ ਜ਼ਿਆਦਾ ਤਕਸੂਰ ਸੇ ਬੰਦਾ ਆਇਆ ਕੰਮ ਇਹਦੇ ਹੋ ਕਿਨੇ ਵੀ ਇਹਦਾ ਸਰਕਾਰਾਂ ਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਅਥਰੂ ਦੇ ਗੋਲੇ ਸੁੱਟ ਕੇ ਤੇ ਉਹਨਾਂ ਨੇ ਨੁਕਸਾਨ ਕਾਂਡੇ ਲੋਕਾਂ ਦਾ ਬੋਧ ਕਿਦਾਂ ਦੇ ਜਾਂ ਕਿਦੇ ਹੋ ਗਿਆ ਵਾ ਉਹਨੂੰ ਮਤਲਬ ਕੋਈ ਸਾਦੀ ਪ੍ਰੋਬਲਮ ਇਸ ਕਰਕੇ ਉਹਨੂੰ ਹੋ ਗਿਆ ਟੈਗ ਕਰਾਂ ਸਰਕਾਰਾਂ ਦਾ ਰਵੱਈਆ ਕਿਦਾਂ ਸਮਝਦੇ ਸਰਕਾਰਾਂ ਦਾ ਬਹੁਤ ਜੀ ਮਾੜਾ ਜੀ ਬਹੁਤ ਜ਼ਿਆਦਾ ਮਾੜਾ ਸਰਕਾਰਾਂ ਨੂੰ ਚਾਹੀਦਾ ਨਹੀਂ ਇਹ ਜੀ ਮਾੜੇ ਹਾਲਾਤ ਬਹੁਤ ਜ਼ਿਆਦਾ ਕੀਤੇ ਇਹਨਾਂ ਨੇ ਇਹਦੇ ਕਿੰਨੇ ਵੀ ਚਲੋ ਨਹੀਂ ਹੋਣਾ ਚਾਹੀਦਾ ਇਹਦਾ ਬਿਲਕੁਲ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇੱਕ ਪਰਿਵਾਰ ਦੇ ਵਿੱਚ ਅੱਜ ਦੁੱਖ ਦੀ ਕਹਾਣੀ ਹੈ ਇਸ ਪਰਿਵਾਰ ਦਾ ਜੀ ਚਾ ਚੁੱਕਾ ਔਰ ਉਸ ਕਸਾਨੀ ਅੰਦੁੱਲਨ ਦੇ ਵਿੱਚ ਹਿੱਸਾ ਜੀ ਇਸ ਅੰਦੋਲਨ ਦੇ ਵਿੱਚ ਹਜੇ ਵੀ ਕਈ ਨੌਜਵਾਨ ਉਤੇ ਸ਼ਾਮਲ ਨੇ ਹੋਰ ਕਿਸਾਨ ਸ਼ਾਮਲ ਨੇ ਔਰ ਬਹੁਤ ਸਾਰੇ ਜਿਹੜੇ ਨੌਜਵਾਨ ਵੀ ਔਰ ਹੋਰ ਕਿਸਾਨ ਜਿਹੜੇ ਨੇ ਉਹ ਜ਼ਖਮੀ ਵੀ ਨੇ ਔਰ ਹਸਪੀਟਲ ਦੇ ਵਿੱਚ ਇਲਾਜ ਦੇ ਵਿੱਚ ਔਰ ਅੱਜ ਇਨ੍ਹਾਂ ਪਰਿਵਾਰਾਂ ਦੀ ਔਰ ਆਮ ਹਰ ਪੰਜਾਬੀ ਦੀ ਇੱਕ ਮੰਗ ਹੈ ਕਿ ਸਰਕਾਰ ਜਲਦੀ ਤੋਂ ਜਲਦੀ ਉਹਨਾਂ ਦੀਆਂ ਮੰਗਾਂ ਪੂਰੀਆਂ ਕਰੇ ਔਰ ਜਲਦੀ ਉਹ ਅੰਦੋਲਨ ਤੋਂ ਵਾਪਸ ਜਿੱਤ ਹਾਸਲ ਕਰਕੇ ਜਾਂ ਇੱਕ ਕਹਿ ਲਈਏ ਕਿ ਚੰਗੇ ਹਾਲਾਤਾਂ ਦੇ ਵਿੱਚ ਘਰਾਂ ਨੂੰ ਵਾਪਸ ਮੋੜ ਪਰਤ ਕਰ ਕੈਮਰਾ ਪਰਸਨ ਦੇ ਕੀਤੇ ਨਾਲ ਗੁਰਪ੍ਰਤ ਚਾਵਲਾ ਜਗਬਦੀਨ ਟੀਵੀ ਲਈ ਗੁਰਦਾਸ